ਸੋ ਅੱਜ ਅਸੀਂ ਪਹੁੰਚੇ ਹਾਂ ਸਪੈਸ਼ਲ ਦਹੀਂ ਭੱਲੇ ਖਾਣ ਵਾਸਤੇ। ਬੱਸ ਅੱਡੇ ਦੇ ਬਿਲਕੁਲ ਸਾਹਮਣੇ ਲੱਗੇ ਹੋਏ ਹਨ ਤੇ ਸਾਡੇ ਭਾਈ ਸਾਹਿਬ ਜੀ। ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਆਪਣਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਜੀ, ਸਪੈਸ਼ਲ ਠੰਡੇ ਭੱਲਿਆਂ ਵਾਲੇ ਜੀ।
ਬੜੀ ਦੂਰੋਂ ਦੂਰੋਂ ਦੁਨੀਆ ਖਾਣ ਆਉਂਦੀ ਆ।
ਬਹੁਤ ਹੀ ਦੂਰੋਂ ਦੂਰੋਂ ਕਹਿੰਦੇ ਸਪੈਸ਼ਲ ਦਹੀਂ ਭੱਲੇ ਖਾਣ ਵਾਸਤੇ ਲੋਕੀ ਇੱਥੇ ਪਹੁੰਚਦੇ ਆ। ਸੋ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਉਂਦੇ ਹਾਂ। ਹਾਂਜੀ ਸਰ ਜੀ।
ਹਾਂਜੀ, ਹਾਂਜੀ, ਹਾਂਜੀ।
ਇਹ ਤੁਸੀਂ ਇਹ ਦਹੀਂ ਭੱਲੇ ਕਿੱਦਾਂ ਬਣਾਉਂਦੇ, ਕਾਹਦੇ ਬਣਾਉਂਦੇ ਜੀ?
ਇਹ ਮਾਹਾਂ ਦੀ ਦਾਲ ਦੇ ਹੁੰਦੇ ਆ ਜੀ।
ਅੱਛਾ ਜੀ।
ਹਾਂਜੀ, ਬੇਸਣ, ਮਾਹਾਂ ਦੀ ਦਾਲ, ਕਈ ਕੋ ਜੀਰੇ ਜਵੈਨਾਂ ਪਾ ਕੇ।
ਬਿਲਕੁਲ ਠੰਡੇ ਹੁੰਦੇ ਆ ਜੀ?
ਬਿਲਕੁਲ ਠੰਡੇ, ਗਰਮੀਆਂ ਦਾ ਤੋਹਫਾ ਹੈ ਜੀ।
ਗਰਮੀਆਂ ਦਾ ਤੋਹਫਾ ਜੀ, ਬਿਲਕੁਲ ਠੰਡੇ ਦਹੀਂ ਭੱਲੇ। ਦਹੀਂ ਭੱਲੇ ਠੰਡੇ ਖਾਓ ਤੇ ਸਿਹਤ ਬਣਾਓ। ਤੇ ਬਹੁਤ ਦੁਨੀਆ ਇਹਨਾਂ ਕੋਲ ਪਹੁੰਚਦੀ ਆ ਦਹੀਂ ਭੱਲੇ ਖਾਣ ਵਾਸਤੇ। ਥੋੜੇ ਦਿਖਾਉਂਗੇ ਜੀ ਸਾਡੇ ਦਹੀਂ ਭੱਲੇ?
ਮੈਂ ਕਿਹਾ ਦਹੀਂ ਭੱਲੇ ਜਿੰਨੇ ਮਰਜ਼ੀ ਦੇਖੋ ਜੀ।
ਆਹ ਦੇਖੋ ਜੀ, ਇਹਨਾਂ ਦੇ ਦਹੀਂ ਭੱਲੇ ਸਪੈਸ਼ਲ ਢੱਕ ਕੇ ਰੱਖੇ ਹੋਏ ਜੀ, ਬਿਲਕੁਲ ਹਾਈਜੀਨ ਦਾ ਪੂਰਾ ਖਿਆਲ।
ਠੰਡੇ।
ਠੰਡੇ ਦਹੀਂ ਭੱਲੇ ਜੀ। ਸੋ ਇਹਨਾਂ ਕੋਲ ਪਹੁੰਚੋ ਜੀ, ਕਟਾਰੀਆਂ ਬੱਸ ਅੱਡੇ, ਪੀਰ ਬਾਬਾ ਹਾਕਮ ਸ਼ਾਹ ਜੀ ਦਰਬਾਰ ਦੇ ਬਿਲਕੁਲ ਸਾਹਮਣੇ, ਠੰਡੇ ਦਹੀਂ ਭੱਲੇ ਖਾਣ ਵਾਸਤੇ। Thank you ਜੀ।
ਓਕੇ ਸਰ ਜੀ, ਓਕੇ।